ਲੁਧਿਆਣਾ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਬੀਤੀ ਦਿਨ ਟਰੱਕ ਆਪਰੇਟਰਾਂ ਤੇ ਪੱਲੇਦਾਰਾਂ ਵੱਲੋਂ ਆਪਣੇ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਜਿਹੜਾ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਸੜਕ ਜਾਮ ਕੀਤੀ ਗਈ ਸੀ, ਨੈਸ਼ਨਲ ਹਾਈਵੇ ਨੂੰ ਵੀ ਜਿਹੜਾ ਜਾਮ ਕੀਤਾ ਗਿਆ ਸੀ। ਉੱਥੇ ਪੁਲਿਸ ਵੱਲੋਂ ਇਸ ਦੌਰਾਨ ਉਹਨਾਂ ਤੇ ਲਾਠੀ ਚਾਰਜ ਕੀਤਾ ਗਿਆ, ਧੱਕਾ ਮੁੱਕੀ ਕੀਤੀ ਗਈ, ਜਿਸ ਕਰਕੇ ਕਈ ਆਗੂ ਜਿਹੜੇ ਗੰਭੀਰ ਜ਼ਖਮੀ ਹੋ ਚੁੱਕੇ ਨੇ। ਉੱਥੇ ਦੱਸਦੇ ਕਿ ਹੁਣ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਯੂਨੀਅਨ ਦੇ ਆਗੂ ਨੂੰ ਜਿਹੜਾ ਮੁੜ ਤੋਂ ਹਿਰਾਸਤ ਦੇ ਵਿੱਚ ਲੈ ਲਿਆ। ਦੱਸਦੇ ਕਿ ਯੂਨੀਅਨ ਦੇ ਆਗੂਆਂ ਦੀ ਕੁਝ ਮੰਗਾਂ ਸੀ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਨੈਸ਼ਨਲ ਹਾਈਵੇ ਜਿਹੜਾ ਬੀਤੀ ਦਿਨੀ ਜਾਮ ਕਰ ਦਿੱਤਾ ਗਿਆ ਸੀ। ਪੁਲਿਸ ਅਧਿਕਾਰੀਆਂ ਵੱਲੋਂ ਇਹਨਾਂ ਤੇ ਵੱਡੀ ਕਾਰਵਾਈ ਕੀਤੀ ਗਈ। ਪੁਲਿਸ ਅਧਿਕਾਰੀਆਂ ਵੱਲੋਂ ਇਹਨਾਂ ਧੱਕਾ ਮੁੱਕੀ ਕਰਨ ਦੀ ਵੀਡੀਓਜ਼ ਵੀ ਲਗਾਤਾਰ ਜਿਹੜੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨਜ਼ਰ ਆ ਰਹੀਆਂ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਜਾਮ ਨਾ ਖੋਲ੍ਹਣ ਤੋਂ ਨਾਰਾਜ਼ ਏਡੀਸੀਪੀ ਵੱਲੋਂ ਖੁਦ ਇਹਨਾਂ ਆਗੂਆਂ ਤੇ ਡੰਡੇ ਚਲਾਏ ਜਾ ਰਹੇ ਨੇ। ਇਸ ਦੀ ਵੀਡੀਓ ਵੀ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ।
ਜੇ ਕੋਈ ਨੁਕਸਾਨ ਹੁੰਦਾ, ਉਹਦਾ ਪੁਲਿਸ ਜ਼ਿੰਮੇਵਾਰ ਆ।
ਪ੍ਰਧਾਨ ਨਹੀਂ ਦੇਖਦਾ ਹੁਣ ਇਹਨਾਂ ਦਾ।
ਕਿਉਂ ਅਨਾਉਂਸ ਕਰ ਰਹੇ ਹੋ?
ਆਪਾਂ ਕੀ ਕਿਉਂ ਆਪਾਂ
ਆ ਲਓ ਯਾਰ, ਇਹਦਾ ਮਾਈਕ ਜਾਂ ਫੜੋ, ਬੰਦ ਕਰੋ।
ਕੀ ਕਰਨਾ ਆਪਾਂ? ਬੰਦੇ ਮਾਰਦੇ ਲੋਕਾਂ ਦੇ, ਕੈਂਸਰ ਦੇ ਪੇਸ਼ੈਂਟ ਮਰਨ ਡੇ ਆ, ਤੁਸੀਂ ਦੇਖਦੇ ਨਹੀਂ ਯਾਰ, ਤੁਹਾਨੂੰ ਕੋਈ ਸਿੰਪਥੀ ਨਹੀਂ ਹੈਗੀ।
ਚੱਕ ਕੇ ਲੈ ਜਾਓ, ਲੈ ਜਾਓ ਚੱਕ ਕੇ। ਕੀ ਹੈ ਉਹਦਾ? ਅਸੀਂ ਕਹਿ ਕੇ ਆਏ ਹਾਂ ਤੁਹਾਡੇ ਬੰਦਿਆਂ ਨੂੰ ਕੈਂਸਰ ਨਾਲ ਮਰਨ ਡਿਆ ਬੰਦਾ, ਐਂਬੂਲੈਂਸ 'ਚ ਪਿਆ।
ਬੰਦੇ ਐਂਬੂਲੈਂਸ ਆਖਰੀ ਸਾਹਾਂ ਤੇ ਆ ਬੰਦੇ।
ਚੱਕਿਆ? ਤੁਹਾਡੇ ਘਰਾਂ ਦਾ ਕੋਈ ਹੋਵੇ, ਪਤਾ ਲੱਗ ਜੇ।
ਲੋਕਾਂ ਨੂੰ ਦਲੀਲਾਂ ਦਿੰਦੇ ਫਿਰਦੇ ਹੋ ਤੁਸੀਂ ਵੀ ਸਾਡੇ ਮਰਦੇ ਆ, ਸਾਡੇ ਮਰਦੇ ਆ।
ਹਾਂ, ਸਾਡੇ ਹੱਕ, ਸਾਡੇ ਹੱਕ।
ਤੁਹਾਡਾ ਹੈਪੀ ਸੰਧੂ ਕਿੱਥੇ? ਉਹਨੂੰ ਬੁਲਾਓ ਪਹਿਲਾਂ। ਕਿੱਥੇ ਆ?
ਪਹਿਲਾਂ ਪ੍ਰਧਾਨ ਕੱਢੋ, ਤੁਹਾਨੂੰ ਅੱਗੇ ਕਰਕੇ ਭੱਜ ਗਿਆ।
ਆ ਭੱਜ ਗਿਆ, ਤੁਹਾਨੂੰ ਛੱਤਰ ਖਾਣ ਨੂੰ ਮੂਹਰੇ ਕਰ ਗਿਆ। ਕਿੱਥੇ ਆ? ਬੁਲਾਓ ਫਿਰ ਉਹਨੂੰ, ਕਿੱਥੇ ਆ? ਸੱਦੋ ਉਹਨੂੰ, ਕਿੱਥੇ ਆ?
ਆਉਂਦੇ ਆਉਂਦੇ
ਆਉਂਦੇ ਆਉਂਦੇ ਕਰੀ ਜਾਂਦੇ ਉਦੋਂ ਦੇ ਪਹਿਲਾਂ ਬੜਾ
ਉਹ ਜੇ ਮਰ ਗਿਆ ਨਾ ਕੈਂਸਰ ਵਾਲਾ ਪੇਸ਼ੈਂਟ, ਸਾਰੀ ਜ਼ਿੰਦਗੀ ਨਹੀਂ ਤੁਹਾਨੂੰ ਗਾਲਾਂ ਦੇਣੋਂ ਹਟਣਾ ਉਹਨਾਂ ਲੋਕਾਂ ਨੇ।
ਨਿਕਲ ਆਇਆ ਤਾਂ ਹੈ ਜੀ, ਉਧਰ ਰਸਤਾ ਖੋਲਿਆ ਤਾਂ ਹੈ ਜੀ।
ਨਹੀਂ ਕੱਢਿਆ, ਉਹ ਅੰਦਰ ਮਰੀ ਜਾਂਦੇ।
ਉਹ ਨਹੀਂ ਹੁਣ ਕਿੱਥੇ?
ਗੱਡੀ ਕਿੱਥੇ ਆ?
ਇੱਧਰ ਨੂੰ ਕੁਲਵਿੰਦਰ ਉੱਤੇ ਨੂੰ।
ਹਾਂ ਸਰ, ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਮੀਟਿੰਗ ਹੋਈ ਹੈ ਜੀ, ਕੀ ਫੈਸਲਾ ਨਿਕਲਿਆ ਜੀ?
ਫੈਸਲਾ ਕੀ ਉਹਨਾਂ ਪ੍ਰਸ਼ਾਸਨ ਅਧਿਕਾਰੀ ਤੇ ਕੋਈ ਗੱਲ ਨਹੀਂ ਕਰਨ ਨੂੰ ਤਿਆਰ, ਉਹ ਦਬਕੇ ਮਾਰੇ, ਫਟਾਫਟ 2 ਮਿੰਟ 'ਚ ਖੋਲ ਦੇਣੇ ਸੀ, ਖੁਲਵਾ ਲੈਣਾ। ਚਲੋ ਖੁਲਵਾਉਣਾ ਸਰਕਾਰ ਦਾ ਕੰਮ ਹੈ, ਫਿਰ ਖੁਲਵਾ ਲਵੇ, ਫਿਰ ਕੀ ਰੌਲਾ ਆ। ਗੱਲਬਾਤ ਕੀਤੀ ਜਾਂਦੀ ਹੈ, ਅਸੀਂ ਕਹਿ ਕੀ ਰਹੇ ਹਾਂ, ਮੰਤਰੀ ਦੇ ਬਿਆਨ ਦੇ ਦਿਓ ਵੀ ਲੇਬਰ ਦੀ ਪਾਲਿਸੀ ਜਿਹੜੀ ਹੈਗੀ ਆ, ਲੇਬਰ ਦੀ ਅਲੱਗ ਹੋਊਗੀ, ਟਰੱਕਾਂ ਦੀ ਅਲੱਗ ਹੋਊਗੀ। ਦੂਜਾ ਸੀਐਮ ਸਾਹਿਬ ਨਾਲ ਮੀਟਿੰਗ ਰਖਾ ਦਿਓ। ਅਸੀਂ ਦੋਨਾਂ ਦੀ ਹੱਕ ਮੰਗ ਕੀਤੀ, ਪਰ ਹੁਣ ਉਹ ਮੰਨਣ ਨੂੰ ਤਿਆਰ ਨਹੀਂ ਹੈ ਕਿ ਹੁਣ ਠੀਕ ਹੈ, ਜੋ ਸਰਕਾਰ ਕਹਿੰਦੀ ਆਪ ਖੁਲਵਾਉਣਾ ਖੁਲਾ ਲੈਣ। ਲਾਠੀਚਾਰਜ ਕਰਨਾ ਕਰ ਲੈਣ, ਕੋਈ ਗੱਲ ਨਹੀਂ, ਜੋ ਕਰਨਾ ਕਰਨ, ਉਹ ਸਰਕਾਰ ਦਾ ਕੰਮ ਹੈ।
ਤੁਸੀਂ ਮਤਲਬ ਮੰਗਾਂ ਦੇ ਲੈ ਕੇ?
ਬਿਲਕੁਲ, ਅਸੀਂ ਤਾਂ ਮੰਗਾਂ ਦੇ ਅਸੀਂ ਤਾਂ ਪਿੱਛੇ ਹਟੇ ਸੀ ਵੀ ਆਹ ਦੋ ਗੱਲਾਂ ਹੈਗੀਆਂ, ਇੱਕ ਕੰਮ ਜਾਂ ਬਿਆਨ ਦਵਾ ਦਿਓ, ਸੀਐਮ ਸਾਹਿਬ ਦਾ ਬਿਆਨ ਦਵਾ ਦਿਓ, ਆਪਣੇ ਮੰਤਰੀ ਦੇ ਬਿਆਨ ਦਵਾ ਦਿਓ, ਨਹੀਂ ਸੀਐਮ ਸਾਹਿਬ ਨਾਲ ਮੀਟਿੰਗ ਫਿਕਸ ਕਰਾ ਦਿਓ। ਉਹ ਨਹੀਂ ਕੁਝ ਕੀਤਾ, ਹੁਣ ਅਸੀਂ ਕੀ ਕਰ ਸਕਦੇ ਤੇ?
ਤੁਸੀਂ ਡੀਸੀ ਮੈਡਮ ਦੀ ਮੰਗ ਕੀਤੀ ਸੀ ਵੀ ਇੱਥੇ ਆਉਣ ਦਾ।
ਨਹੀਂ, ਡੀਸੀ ਦੇ ਅਸੀਂ ਮੰਗ ਨਹੀਂ ਕਰਦੇ, ਅਸੀਂ ਕਹਿੰਦੇ ਚਾਹੇ ਐਸਪੀ ਸਾਹਿਬ ਕਹਿ ਦੇਣ, ਬਿਆਨ ਤਾਂ ਮੰਤਰੀ ਨੇ ਦੇਣਾ, ਚਿੱਠੀ ਜਾਰੀ ਕਰ ਦਿਓ, ਲੈਟਰ ਜਾਰੀ ਕਰ ਦੇਵੇ, ਬਿਆਨ ਆ ਗਿਆ। ਸੀਐਮ ਸਾਹਿਬ ਦੀ ਲੈਟਰ ਆ ਜਾਵੇ, ਮੀਟਿੰਗ ਫਿਕਸ ਹੋ ਗਈ ਤਾਂ ਵੀ ਚੱਲ ਜਾਊਗਾ।
ਅੱਛਾ, ਤੇ ਨਹੀਂ ਤਾਂ ਧਰਨਾ ਪ੍ਰਦਰਸ਼ਨ ਇਦਾਂ ਹੀ?
ਐਵੇਂ ਜਾਰੀ ਰਹੂਗਾ ਜੀ, ਟੋਲ ਪਲਾਜ਼ਾ ਫ੍ਰੀ ਰਹਿਣਗੇ ਤੇ ਜਾਰੀ ਰਹੂਗਾ।